ਪਰਮ ਸਤਿਕਾਰਯੋਗ ਸਮੁੱਚੀ ਸਾਧ ਸੰਗਤ ਜੀ, ਸਾਰਿਆਂ ਨੂੰ ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਪਿੰਡ ਲੱਧੇਵਾਲ ਵਿਖੇ ਗੁਰੂ ਗਿਆਨ ਨਾਥ ਵਾਲਮੀਕਿ ਧਰਮ ਸਮਾਜ ਦੇ ਸੇਵਾਦਾਰ ਹੋਣ ਦੇ ਨਾਤੇ ਮੈਂ ਸਮੁੱਚੀ ਸਾਧ ਸੰਗਤ ਨੂੰ ਦੱਸਣਾ ਚਾਹੁੰਦਾ ਕਿ ਪਿੰਡ ਲੱਧੇਵਾਲ ਵਿਖੇ ਅੱਜ ਭਗਵਾਨ ਵਾਲਮੀਕਿ ਮਹਾਰਾਜ ਜੀ ਦੇ ਪਾਵਨ ਪਵਿੱਤਰ ਬ੍ਰਹਮਾਲਿਆ ਮੰਦਿਰ ਦਾ ਜਿਹੜਾ ਨੀਂਹ ਪੱਥਰ ਰੱਖਿਆ ਗਿਆ ਹੈ ਅਤੇ ਉਸ ਦੀ ਆਰੰਭਤਾ ਜਿਹੜੀ ਆ ਉਹ ਸ਼ੁਰੂ ਕਰਵਾਈ ਗਈ ਹੈ, ਕਿਉਂਕਿ ਮੰਦਿਰ ਜਿਹੜਾ ਆ ਉਹ ਬਿਲਕੁਲ ਛੋਟਾ ਸੀਗਾ। ਪਿੰਡ ਦੇ ਸਾਰੇ ਸਮੁੱਚੀ ਸਾਧ ਸੰਗਤ ਨੇ ਬਹੁਤ ਵੱਡਾ ਯਤਨ ਕੀਤਾ ਹੈ ਕਿ ਇਕੱਤਰ ਹੋ ਕੇ ਜਿਹੜਾ ਆ ਉਹ ਮੰਦਿਰ ਦੀ ਸੇਵਾ ਜਿਹੜੀ ਉਹ ਕਰਨ ਜਾ ਰਹੇ ਆ। ਮੈਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀ ਸਮੁੱਚੀ ਸਾਧ ਸੰਗਤ ਅਤੇ ਨਗਰਾਂ ਦੇ ਲਾਗੇ ਲਾਗੇ ਜਿੰਨੇ ਵੀ ਅੰਮ੍ਰਿਤਸਰ ਦੇ ਏਰੀਏ ਦੇ ਵਿੱਚ ਸਾਧ ਸੰਗਤ ਹੈ, ਉਹਨਾਂ ਨੂੰ ਅਪੀਲ ਕਰਦਾ ਹਾਂ ਕਿ ਵੱਧ ਚੜ੍ਹ ਕੇ ਆਪਾਂ ਆਪਣੇ ਭਗਵਾਨ ਦੇ ਮੰਦਿਰਾਂ ਦੀ ਜਿੱਥੇ ਸ਼ੁਰੂਆਤ ਹੁੰਦੀ ਹੈ, ਉੱਥੇ ਆ ਕੇ ਆਪਣੀ ਤਿਲ ਫੁੱਲ ਭੇਟਾ ਜਿਹੜੀ ਸੇਵਾ ਆ ਉਹ ਜ਼ਰੂਰ ਪਾਈਏ, ਤਾਂ ਜੋ ਸਾਡੇ ਭਗਵਾਨ ਦੇ ਜਿਹੜੇ ਆ ਉਹ ਮੰਦਿਰਾਂ ਦੀ ਉਸਾਰੀ ਸੁਚੱਜੇ ਢੰਗ ਨਾਲ ਕੀਤੀ ਜਾ ਸਕੇ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਫੇਰ ਦੁਬਾਰਾ ਤੋਂ ਸਾਧ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਇਹ ਜਿਹੜੇ ਮੰਦਿਰ ਇਸੇ ਕਰਕੇ ਬਣਾਏ ਜਾ ਰਹੇ ਆ ਕਿ ਧਰਮ ਪ੍ਰਚਾਰ ਦੀ ਲਹਿਰ ਨੂੰ ਵੱਧ ਚੜ੍ਹ ਕੇ ਵਧਾਇਆ ਜਾਵੇ, ਜੋ ਪਿੰਡਾਂ ਕਸਬਿਆਂ 'ਚ ਸਾਡੇ ਬੱਚੇ ਨੇ, ਸਾਡੀ ਫੈਮਲੀਆਂ ਹੈ, ਉਹ ਵੱਧ ਤੋਂ ਵੱਧ ਜਿਹੜੀ ਆ ਭਗਵਾਨ ਵਾਲਮੀਕਿ ਮਹਾਰਾਜ ਜੀ ਦੇ ਪਾਵਨ ਮੰਦਿਰਾਂ ਨਾਲ ਅਤੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ ਦੇ ਨਾਲ ਜਿਹੜਾ ਉਹ ਜੁੜਨ ਦਾ ਯਤਨ ਕਰਨ ਅਤੇ ਆਪਣੇ ਧਰਮ ਅਤੇ ਆਪਣੇ ਸਮਾਜ ਅਤੇ ਆਪਣੇ ਭਾਈਚਾਰੇ ਪ੍ਰਤੀ ਜਾਗਰੂਕ ਹੋਣ, ਤਾਂ ਜੋ ਇਸ ਮੰਦਿਰਾਂ ਦੇ ਵਿੱਚ ਇੱਕ ਛੋਟੇ ਛੋਟੇ ਜਿਹੜੇ ਆ ਬੱਚਿਆਂ ਨੂੰ ਟਿਊਸ਼ਨ ਪੜ੍ਹਾ ਕੇ ਜੋ ਭਗਵਾਨ ਵਾਲਮੀਕਿ ਮਹਾਰਾਜ ਜੀ ਨੇ ਸਾਨੂੰ ਇਸ਼ਾਰਾ ਦਿੱਤਾ ਆ, ਜੋ ਸਾਨੂੰ ਉਹਨਾਂ ਪ੍ਰੇਰਨਾ ਦਿੱਤੀ ਹੈ ਕਿ ਉਹਨਾਂ ਦੇ ਹੱਥ ਵਿੱਚ ਕਲਮ ਜੋ ਸਾਨੂੰ ਇਸ਼ਾਰਾ ਕਰਦੀ ਹੈ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਸ਼ਨ ਦਿਓ। ਸੋ ਇਸ ਕਰਕੇ ਜਿਹੜਾ ਆ ਇਹਨਾਂ ਮੰਦਿਰਾਂ ਦੀ ਉਸਾਰੀ ਜਿਹੜੀ ਬ੍ਰਹਮਾਲਿਆਂ ਦੀ ਉਸਾਰੀ ਕੀਤੀ ਜਾ ਰਹੀ ਹੈ ਕਿ ਇਹਨਾਂ ਮੰਦਿਰਾਂ ਦੇ ਵਿੱਚ ਬੱਚਿਆਂ ਨੂੰ ਜਿਹੜਾ free of cost tuition centre ਵੀ ਜਿਹੜੇ ਆ ਉਹ ਖੋਲ੍ਹ ਖੋਲ੍ਹ ਦਿੱਤੇ ਜਾਣ, ਕਿਉਂਕਿ ਧਾਰਮਿਕ ਸਥਲਾਂ ਦੇ ਵਿੱਚ ਹੀ ਜਿਹੜਾ ਆ ਉਹ ਐਜੂਕੇਸ਼ਨ ਦਾ ਜਿਹੜਾ ਆ ਉਹ ਮੀਨਾਰ ਜਿਹੜਾ ਵੱਡਾ ਉੱਚਾ ਹੁੰਦਾ ਹੈ। ਸੋ ਇਸ ਕਰਕੇ ਮੇਰੀ ਸਮੁੱਚੀ ਸਾਧ ਸੰਗਤ ਅਗਾੜੀ ਬੇਨਤੀ ਹੈ ਕਿ ਤੁਸੀਂ ਵੱਧ ਚੜ੍ਹ ਕੇ ਜਿਹੜਾ ਆ ਉਹ ਪਿੰਡ ਲੱਧੇਵਾਲ ਦੀ ਸਾਧ ਸੰਗਤ ਦਾ ਸਹਿਯੋਗ ਕਰੋ ਅਤੇ ਇੱਥੇ ਆ ਕੇ ਜਿਹੜਾ ਆ ਉਹ ਇਹਨਾਂ ਦਾ ਸਹਿਯੋਗ ਕਰਕੇ ਇਸ ਮੰਦਿਰ ਦੇ ਵਿੱਚ ਆਪਣਾ ਯੋਗਦਾਨ ਪਾਓ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕਿ ਮਹਾਰਾਜ।
ਜੈਕਾਰੇ ਬੁਲਾਵੇ ਚੋਜੀ ਪਾਤਸ਼ਾਹ ਪੂਰਨਾਥ ਮਹਾਰਾਜ ਦੇ ਮਨ ਨੂੰ ਭਾਵੇ। ਜੈਕਾਰੇ ਬੁਲਾਵੇ ਸੰਤ ਬਾਬਾ।
ਓਮ ਗੁਰੂ ਸਤਿਗੁਰੂ ਵਾਲਮੀਕ ਭਗਵਾਨ। ਅਰਦਾਸ ਬੇਨਤੀ ਜੋ ਜਿਹੜੀ ਹੈ ਮਹਾਰਾਜ ਸੱਚੇ ਪਿਤਾ ਸਤਿਗੁਰੂ ਵਾਲਮੀਕ ਭਗਵਾਨ, ਆਪ ਜੀ ਦੇ ਚਰਨਾਂ 'ਚ ਅਰਦਾਸ। ਅਰਦਾਸ ਸਮੇਂ ਭਗਵਾਨ ਜੀ ਹਮ ਹੈ ਖੜੇ ਦੁਆਰਾ, ਹੱਥ ਦੇ ਕੇ ਰਾਖਣਾ ਬੇਨਤੀ ਵਾਰੰਵਾਰ। ਮਨ ਕੀ ਮਾਲਾ चलती जाए श्वास श्वास पर नाथ, विषय विकारों से प्रभु रखना देकर हाथ। ऐसे पुरुष मिलते रहे सिमरन हो तेरा नाम, मन वाणी और कर्म से करें सदा शुभ काम। सगल जगत के प्रभु जी दीजो हमें वरदान, शांति और संतोष दो बख्शो गूढ़ ज्ञान। साध संगत होती रहे काया शुद्ध हो जाए, भूले ना वाणी तेरी सिमरती ऐसी आए। थाली लेकर हाथ जी बीच में वंदना धूप, प्रसाद तेरा गुणगान है संगत तुमरा रूप। श्री वाल्मीकि सतनाम को जो सिमरे मन लाए, साचे नाम जहाज पर चढ़ बैकुंठ में जाए। पढ़े सुने जो महारामायण देकर पूरा ध्यान, उन पर दाता वाल्मीकि जी होते हैं दयावान। कहे संगत भगवान जी दीजो ज्ञान प्रकाश, जीवन मुक्ति के लिए।